ਮਤਲਬ ਕਿ ਆਪਾਂ ਹਾਂਜੀ ਕਰਿਆ ਹੁੰਦਾ
ਦੇਖ ਕੇ ਹੀ ਦਿਲ ਕਰੇ ਆਉਂਦਾ ਖਾਣ ਨੂੰ। ਹੋਮੀ ਟੈਂਗ ਦਾ ਮਤਲਬ ਘਰ ਦਾ ਬਣਿਆ ਹੋਇਆ ਡਿਲੀਸ਼ੀਅਸ ਅਚਾਰ।
ਘਰ ਦਾ। ਹਾਂਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਸ਼ਹਿਰ ਬੈਠੇ ਹਾਂ ਬਠਿੰਡਾ ਦੇ ਵਿੱਚ। ਅੱਜ ਲੈ ਕੇ ਆ ਤੁਹਾਡੇ ਕੋਲੇ, ਜਿਵੇਂ ਕਿ ਗਰਮੀਆਂ ਦਾ ਮੌਸਮ ਆ ਤੇ ਅਚਾਰ ਦੀ ਬਹੁਤ ਡਿਮਾਂਡ ਹੁੰਦੀ ਆ, ਤੇ ਇੱਥੇ ਵਧੀਆ ਅਚਾਰ ਬਣਾਉਂਦੇ ਆ ਮੈਡਮ, ਤੇ ਆਪਾਂ ਕਰਦੇ ਹਾਂ ਸਾਰੀ ਗੱਲਬਾਤ ਵੀ ਮਸਾਲੇ ਕਿੱਥੋਂ ਲਿਆਉਂਦੇ ਆ, ਕਿਵੇਂ ਤਿਆਰ ਕਰਦੇ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ANAKH channel 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, thank you.
ਹੋਰ ਠੀਕ ਠਾਕ ਮੈਡਮ ਜੀ?
ਹਾਂਜੀ, ਵਧੀਆ।
ਜੀ, ਆਪਣਾ ਨਾਮ ਦੱਸੋ ਆਪਣੇ ਚੈਨਲ ਰਾਹੀਂ ਤੇ ਆਪਣੇ ਜਿਹੜਾ ਤੁਸੀਂ ਇਹ ਅਚਾਰ ਬਣਾਉਣੇ, ਕੀ ਵਿਧੀ ਹੈ ਇਹਦੀ, ਹੈ ਨਾ, ਕਦੋਂ ਤੋਂ ਤੁਸੀਂ ਇਹ ਕੰਮ ਸਟਾਰਟ ਕਰਿਆ ਜੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ। ਅਸੀਂ ਬਠਿੰਡਾ 'ਤੇ ਰਹਿਣ ਵਾਲੇ ਹਾਂ।
ਹਾਂਜੀ।
ਮੈਂ ਬਠਿੰਡਾ ਵਿੱਚ ਫੌਜੀ ਚੌਂਕ ਦੇ ਨੇੜੇ MG hospital ਦੇ ਸਾਹਮਣੇ ਸਾਡਾ ਐਡਰੈਸ ਹੈ, ਜਿੱਥੇ ਅਸੀਂ ਬੈਠੇ ਹਾਂ।
ਹਾਂਜੀ। ਅਚਾਰ ਦਾ ਜੀ ਨਾ ਆਪਣੇ ਥੋੜਾ ਦੱਸ ਦਿਓ ਚੈਨਲ ਰਾਹੀਂ ਜੀ।
ਵੀਰੇ, ਆਪਣੇ ਬ੍ਰਾਂਡ ਨੇਮ ਹੈਗਾ ਹੋਮੀ ਟੈਂਗ।
ਹੋਮੀ ਟੈਂਗ।
ਹਾਂਜੀ, ਹੋਮੀ ਟੈਂਗ।
ਹਾਂਜੀ।
ਇਹ ਆਪਣੇ ਬ੍ਰਾਂਡ ਨੇਮ ਹੈ।
ਹੋਮੀ ਟੈਂਗ ਦੇ ਨਾਂ ਤੇ ਆਪਣਾ ਅਚਾਰ ਮਾਰਕੀਟ 'ਚ ਜਾਂਦਾ ਜੀ।
ਹਾਂਜੀ, ਹੋਮੀ ਟੈਂਗ ਦਾ ਮਤਲਬ ਘਰ ਦਾ ਬਣਿਆ ਹੋਇਆ ਡਿਲੀਸ਼ੀਅਸ ਅਚਾਰ।
ਘਰ ਦਾ। ਹਾਂਜੀ ਹਾਂਜੀ।
ਅਤੇ ਅਸੀਂ ਅਚਾਰ ਆਪਣੇ ਹੱਥਾਂ ਨਾਲ ਤਿਆਰ ਕਰਦੇ ਹਾਂ। ਮੈਨੂੰ ਸਟਾਰਟ ਕੀਤੇ ਨੂੰ 2-3 ਮਹੀਨੇ ਹੋ ਚੁੱਕੇ ਨੇ, ਪਰ ਉਰੇ ਅਸੀਂ ਥੋੜ੍ਹੇ ਦਿਨਾਂ ਤੋਂ ਹੀ ਆਏ ਹਾਂ, 15-20 ਦਿਨਾਂ ਤੋਂ।
ਹਾਂਜੀ। ਅੱਛਾ ਜੀ, ਇੱਥੇ ਤੁਸੀਂ, ਹਾਂਜੀ, ਇਸ ਲੋਕੇਸ਼ਨ ਤੇ ਤੁਸੀਂ ਨਵੇਂ ਹੋ, ਇਹ ਕੰਮ ਤੁਹਾਨੂੰ 3-4 ਮਹੀਨੇ ਹੋਏ ਕਰਦੇ?
ਡਿਮਾਂਡ ਜਿਵੇਂ ਜਿਵੇਂ ਵਧੀ ਗਈ, ਅਸੀਂ ਉਵੇਂ ਉਵੇਂ ਫਿਰ ਅਲੱਗ ਤੋਂ ਕੰਮ ਸਟਾਰਟ ਕਰਨ ਦਾ ਸੋਚਿਆ। ਹਾਂਜੀ, 3-4 ਮਹੀਨੇ ਹੋ ਗਏ।
ਹਾਂਜੀ।
ਹਾਂਜੀ।
ਤੇ ਤੁਹਾਡੇ ਆਈਡੀਆ ਇਹ ਕਿੱਥੋਂ ਆਇਆ ਦਿਮਾਗ ਦੇ ਵਿੱਚ ਅਚਾਰ ਵਾਲਾ ਜੀ?
ਅਸਲ ਵਿੱਚ ਵੈਸੇ ਸੀਗਾ ਕਿ ਹਾਂ, ਕੋਈ ਕੰਮ ਸਟਾਰਟ ਕਰਨਾ ਆ, ਤਾਂ ਫਿਰ ਇਹ ਸੋਚਿਆ ਕਿ ਜਿਹੜਾ ਕੰਮ ਆਉਂਦਾ ਉਹਨੂੰ ਹੀ ਸਟਾਰਟ ਕੀਤਾ ਜਾਵੇ, ਕੁਛ ਅਲੱਗ ਸਿੱਖਣ ਨਾਲੋਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਇਹ ਸਾਡੇ ਪੇਰੈਂਟਸ ਜਿਵੇਂ ਬਣਾਉਂਦੇ ਹੁੰਦੇ ਸੀ ਪਿੰਡ ਵਿੱਚ, ਹੈ ਨਾ, ਜਿਵੇਂ ਸਾਡੇ ਦਾਦੀ ਵੀ ਬਣਾਉਂਦੇ ਹੁੰਦੇ ਸੀ, ਉਹਨਾਂ ਨੂੰ ਵੀ ਦੇਖਿਆ।
ਹਾਂਜੀ ਹਾਂਜੀ।
ਅਸੀਂ ਪੰਜ ਫੈਮਲੀਆਂ ਆ ਪਿੰਡ 'ਚ, ਤਾਂ ਪੰਜ ਘਰ ਸਾਡੇ ਚਾਚੇ ਤਾਇਆਂ ਦੇ ਇਕੱਠੇ ਨੇ, ਤਾਂ ਸਾਰਿਆਂ ਨੂੰ ਅਸੀਂ ਦੇਖਦੇ ਹੁੰਦੇ ਸੀ ਛੋਟੇ ਹੁੰਦੇ ਵੀ ਕਿਵੇਂ ਘਰਾਂ 'ਚ ਅਚਾਰ ਬਣਦੇ ਨੇ, ਕਿਵੇਂ ਉਹਨਾਂ ਨੂੰ ਯੂਜ਼ ਕਰਦਾ, ਉਹਨਾਂ ਦੀ ਸ਼ੈਲਫ ਲਾਈਫ ਕਿਵੇਂ ਵਧਾਉਣੀ ਹੈ ਬਿਨਾਂ ਪ੍ਰੀਜ਼ਰਵੇਟਿਵ ਤੋਂ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਉਹ ਚੀਜ਼ਾਂ ਅਸੀਂ ਨੈਚੁਰਲ ਤਰੀਕੇ ਨਾਲ ਬਣਾਉਂਦੇ ਹਾਂ, ਧੁੱਪ ਦੇ ਵਿੱਚ ਸੁਕਾ ਕੇ। ਐਵੇਂ ਨਹੀਂ ਹੈ ਕਿ ਉਹਨਾਂ ਨੂੰ ਅਸੀਂ ਗਿੱਲੇ ਨੂੰ ਬਣਾ ਤਾ ਅਤੇ ਫਿਰ ਉਹਦੇ ਵਿੱਚ ਕੈਮੀਕਲ ਪਾ ਕੇ ਉਹਨੂੰ ਸਟੇ ਕਰਤਾ।
ਕੈਮੀਕਲ ਕੋਈ ਨਹੀਂ ਇਹਦੇ ਵਿੱਚ ਜੀ।
ਕੋਈ ਕੈਮੀਕਲ ਨਹੀਂ ਹੈ। ਇਹਨੂੰ ਅਸੀਂ ਧੁੱਪ 'ਚ ਸੁਕਾ ਕੇ ਇਹਦੀ ਸ਼ੈਲਫ ਲਾਈਫ ਨੂੰ ਅਸੀਂ ਵਧਾਉਂਦੇ ਹਾਂ ਬਿਨਾਂ ਕਿਸੇ ਕੈਮੀਕਲ ਤੋਂ।
ਹਾਂਜੀ। ਠੀਕ ਹੈ ਜੀ।
ਅਤੇ ਜੇ ਮਸਾਲੇ ਵੀ ਜੋ ਇਹਦੇ ਵਿੱਚ ਪੈਂਦੇ ਨੇ, ਉਹ ਵੀ ਅਸੀਂ ਮਾਰਕੀਟ ਵਿੱਚੋਂ ਸਾਬਤ ਮਸਾਲੇ ਲੈ ਕੇ ਆਉਂਦੇ ਹਾਂ ਅਤੇ ਉਹਨਾਂ ਨੂੰ ਅਸੀਂ ਖੁਦ ਗ੍ਰਾਈਂਡ ਕਰਕੇ ਉਹ ਯੂਜ਼ ਕਰਦੇ ਹਾਂ।
ਸਹੀ, ਮਸਾਲੇ ਤੁਸੀਂ ਰੈਡੀਮੇਡ ਨਹੀਂ ਲੈਂਦੇ, ਆਪ ਖੁਦ ਤਿਆਰ ਕਰਕੇ ਫਿਰ ਅੱਗੇ ਤਿਆਰ ਕਰਦੇ ਹੋ।
ਨਹੀਂ ਨਹੀਂ, ਹਾਂਜੀ, ਰੈਡੀ ਮਿਕਸ ਨਹੀਂ ਪਾਉਂਦੇ, ਉਹਨਾਂ ਵਿੱਚ ਪਤਾ ਨਹੀਂ ਕੀ ਕੁਛ ਮਿਲਾਵਟ ਹੋਵੇ, ਤਾਂ ਕਰਕੇ ਉਹਨਾਂ ਨਾਲ ਫਿਰ ਅਚਾਰ ਖਰਾਬ ਹੋਣ ਦੀ ਦਿੱਕਤ ਹੁੰਦੀ ਹੈ, ਤਾਂ ਕਰਕੇ।
ਬਿਲਕੁਲ। ਹਾਂਜੀ। ਇੱਕ ਜੀ, ਕਿਹੜੀਆਂ ਕਿਹੜੀਆਂ ਕੰਡੀਸ਼ਨਾਂ ਦੇ ਵਿੱਚ, ਹਾਲਤਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਅਚਾਰ ਖਰਾਬ ਹੋ ਸਕਦਾ ਗਾ?
ਇਹਦੇ ਵਿੱਚ ਵੀਰੇ ਜਾਂ ਤਾਂ ਸਫਾਈ ਨਾਲ ਨਾ ਬਣਿਆ ਹੋਵੇ, ਜਾਂ ਜੇ ਇਹਦੇ ਵਿੱਚ ਗਿੱਲਾ ਚਮਚ, ਕਈ ਵਾਰੀ ਆਪਣੀ ਆਦਤ ਹੁੰਦੀ ਕਿ ਆਪਾਂ ਡੱਬੇ ਦੇ ਵਿੱਚ ਗਿੱਲਾ ਚਮਚ ਰੱਖ ਦਿੰਦੇ ਹਾਂ, ਜਾਂ ਚਮਚ ਉਹਦੇ ਵਿੱਚ ਹੀ ਪਿਆ ਰਹਿੰਦਾ, ਤਾਂ ਵੀ ਅਚਾਰ ਖਰਾਬ ਹੋ ਸਕਦਾ।
ਹਾਂਜੀ ਹਾਂਜੀ। ਬਿਲਕੁਲ।
ਉਹਨੂੰ ਹਵਾ ਲੱਗ ਜਾਂਦੀ ਤਾਂ ਵੀ ਖਰਾਬ ਹੋ ਸਕਦਾ ਹੈ ਨਾ।
ਹਾਂਜੀ।
ਤਾਂ ਕਰਕੇ।
ਤੇ ਇੱਕ ਹੋਰ ਜੀ, ਜਿਹੜਾ ਇਹ ਅਚਾਰ ਮਤਲਬ ਕਿ ਆਪਾਂ ਬਰਤਨ ਕਿਹੜਾ ਯੂਜ਼ ਕਰ ਸਕਦੇ ਹਾਂ ਜਿਹੜਾ ਆਪਣਾ ਅਚਾਰ ਲੰਮੇ ਟਾਈਮ ਤੱਕ ਪਿਆ ਰਹੇ ਜੀ?
ਸਭ ਤੋਂ ਬੈਟਰ ਕੱਚ ਦਾ ਬਰਤਨ ਹੈ।
ਹਾਂਜੀ।
ਉਸ ਤੋਂ ਬਾਅਦ ਪਲਾਸਟਿਕ ਹੈ।
ਠੀਕ ਹੈ ਜੀ।
ਐਲੂਮੀਨੀਅਮ ਦੇ ਵਿੱਚ ਨਹੀਂ ਰੱਖਣਾ ਇਹਨੂੰ, ਤਾਂਬੇ 'ਚ ਨਹੀਂ ਰੱਖਣਾ, ਪਿੱਤਲ 'ਚ ਨਹੀਂ ਰੱਖਣਾ।
ਹਾਂਜੀ। ਇਹਨਾਂ ਵਿੱਚ ਸਹੀ ਨਹੀਂ ਰਹਿੰਦਾ ਜੀ।
ਨਹੀਂ, ਸਹੀ ਨਹੀਂ ਰਹਿੰਦਾ, ਉਹ ਕੈਮੀਕਲ ਰਿਐਕਸ਼ਨ ਹੁੰਦੀ ਹੈ।
ਓਕੇ।
ਤਾਂ ਇਹਨਾਂ ਨੂੰ ਆਪਾਂ ਹਮੇਸ਼ਾ ਪ੍ਰੈਫਰ ਕਰਨਾ ਫਸਟ 'ਤੇ ਤਾਂ ਕੱਚ ਦਾ ਬਰਤਨ, ਜਾਂ ਉਸ ਤੋਂ ਬਿਨਾਂ ਆਪਾਂ ਪਲਾਸਟਿਕ 'ਚ ਪਾ ਸਕਦੇ ਹਾਂ।
ਹਾਂਜੀ। ਅੱਛਾ।
ਹਾਂਜੀ।
ਤੇ ਇੱਕ ਹੋਰ, ਜੇਕਰ ਕੋਈ ਐਜ ਏ ਡਿਮਾਂਡ ਤੇ ਤੁਹਾਨੂੰ ਕਹੇ ਵੀ ਭਾਈ ਤੁਹਾਡਾ ਅਚਾਰ ਤਾਂ ਮਿਰਚ ਘੱਟ ਆ ਜਾਂ ਵੱਧ ਆ, ਵੀ ਸਾਨੂੰ ਸਪੈਸ਼ਲੀ ਬਣਾ ਕੇ ਦਿਓ, ਉੱਦਾਂ ਦਾ ਵੀ ਕੁਝ ਆਪਣੇ ਕੋਲੇ?
ਵੀਰੇ, ਜਿਹੜਾ ਅਸੀਂ ਅਚਾਰ ਬਣਾਉਂਦੇ ਹਾਂ, ਅਸੀਂ ਸਾਰਿਆਂ ਨੂੰ ਦੇਖ ਕੇ ਬਣਾਉਣਾ ਹੁੰਦਾ ਆ।
ਅੱਛਾ।
ਪਰ ਜੇ ਕੋਈ ਸਾਨੂੰ ਸਪੈਸ਼ਲ ਕਹੂਗਾ ਵੀ ਕੁਆਂਟੀਟੀ ਹੋਵੇ, ਪਰ ਐ ਨਹੀਂ ਕਿ ਜੇ ਕੋਈ ਕਹੂਗਾ ਅੱਧਾ ਕਿੱਲੋ ਬਣਾ ਦਿਓ, ਉਹ ਤਾਂ ਨਹੀਂ ਹੋ ਸਕਦਾ।
ਹਾਂਜੀ। ਬਿਲਕੁਲ।
ਜੇ ਕਿਸੇ ਦੀ 5 ਕਿੱਲੋ 10 ਕਿੱਲੋ ਦੀ ਡਿਮਾਂਡ ਹੁੰਦੀ ਹੈ ਜਾਂ 20 ਕਿੱਲੋ ਦੀ ਹੁੰਦੀ ਹੈ, ਤਾਂ ਅਸੀਂ ਉਹਨਾਂ ਨੂੰ ਜਿਵੇਂ ਉਹ ਕਹਿਣਗੇ ਉਵੇਂ ਤਿਆਰ ਕਰਕੇ ਦੇ ਦਾਂਗੇ।
ਹਾਂਜੀ। ਹਾਂਜੀ। ਅੱਛਾ।
ਹਾਂਜੀ।
ਤੇ ਜਿਵੇਂ ਆਪਣੇ ਪੁਰਾਣੇ ਪਹਿਲਾਂ ਕਾਫੀ ਪਿੱਛੇ ਚਲੇ ਜਾਈਏ, ਲੋਕ ਕੌੜ ਤੁੰਮੇ ਦਾ ਅਚਾਰ ਵੀ ਖਾਂਦੇ ਸੀ ਨਾ, ਉੱਦਾਂ ਦਾ ਵੀ ਕੋਈ ਆਪਣੇ ਕੋਲੇ ਤਿਆਰ ਹੁੰਦਾ ਜੀ?
ਹਾਂਜੀ, ਕਰ ਦਾਂਗੇ, ਜੇ ਕਿਸੇ ਨੂੰ ਡਿਮਾਂਡ ਹੈਗੀ ਤਾਂ ਕਰ ਦਾਂਗੇ। ਹਾਂਜੀ।
ਹਾਂਜੀ ਦੋਸਤੋ, ਜੇਕਰ ਕੌੜ ਤੁੰਮਿਆਂ ਦਾ ਅਚਾਰ ਵੀ ਚਾਹੀਦਾ ਹੋਵੇ, ਉਹ ਵੀ ਆਪਣੇ ਇੱਥੇ ਤਿਆਰ ਕਰਕੇ ਮਿਲ ਜਾਊ ਤੁਹਾਨੂੰ। ਤੇ ਇੱਕ ਹੋਰ ਜੀ, ਇਹਦੇ ਲਈ ਮਤਲਬ ਕਿ ਜਿਹੜਾ ਲੰਮੇ ਟਾਈਮ ਵਾਸਤੇ ਆਪਾਂ ਰੱਖ ਸਕਦੇ ਹਾਂ ਅਚਾਰ, ਕੋਈ ਕਿੰਨਾ ਕੁ ਟਾਈਮ ਬੁਨਿਆਦ ਹੁੰਦੀ ਅਚਾਰ ਦੀ ਜਿਹੜਾ ਤੁਸੀਂ ਤਿਆਰ ਕਰਦੇ ਹੋ?
ਦੇਖੋ ਵੀਰੇ, ਜਿਹੜੇ ਆਪਾਂ ਘਰਾਂ 'ਚ ਅਚਾਰ ਬਣਾਉਂਦੇ ਹਾਂ ਨਾ, ਤੁਸੀਂ ਦੇਖਿਆ ਹੀ ਹੋਣਾ ਕਿ ਆਪਣੇ ਘਰਾਂ 'ਚ 3-3 ਸਾਲ ਤੱਕ ਵੀ ਅਚਾਰ ਨਿੰਬੂ ਦਾ ਜਿਵੇਂ ਹੋ ਗਿਆ, 8 ਸਾਲ ਤੱਕ ਵੀ ਨਹੀਂ ਖਰਾਬ ਹੁੰਦਾ ਸੀਗਾ।
ਬਿਲਕੁਲ। ਹਾਂਜੀ।
ਅਸੀਂ ਖੁਦ ਦੇਖਿਆ ਸਾਡੇ ਪਿੰਡ 'ਚ, ਹੈ ਨਾ।
ਹਾਂਜੀ।
ਤਾਂ ਪਰ ਕੀ ਹੈ, ਅਸੀਂ ਇਹਦੀ ਸ਼ੈਲਫ ਲਾਈਫ ਅਸੀਂ ਕੁਛ ਕਹਿ ਨਹੀਂ ਸਕਦੇ ਕਿੰਨੀ ਹੈ, ਕਿਉਂਕਿ ਉਹ ਹੋਮਮੇਡ ਹੈ।
ਹਾਂਜੀ। ਬਿਲਕੁਲ।
ਤਾਂ ਇਹ ਜੇ ਖਰਾਬ ਹੋ ਜਾਵੇ ਤਾਂ 2 ਮਹੀਨੇ 'ਚ ਹੋ ਸਕਦਾ, ਇਹ ਤੁਹਾਡੇ 'ਤੇ ਡਿਪੈਂਡ ਹੈ ਵੀ ਜੇ ਤੁਸੀਂ ਪਾਣੀ ਲਾ ਤਾ ਤਾਂ ਇਹਨੇ ਖਰਾਬ ਹੋ ਜਾਣਾ, ਨਹੀਂ ਤਾਂ ਇਹਨੂੰ ਤੁਸੀਂ 4 ਸਾਲ ਕੱਢ ਲਓ, 2 ਸਾਲ ਕੱਢ ਲਓ, ਕੋਈ ਦਿੱਕਤ ਨਹੀਂ ਹੈ।
ਹਾਂਜੀ। ਵੀ ਖਰਾਬ ਨਹੀਂ ਹੋਊਗਾ ਜੀ।
ਹਾਂਜੀ, ਕਿਉਂਕਿ ਜਿਹੜਾ ਅਸੀਂ ਤੇਲ ਯੂਜ਼ ਕਰਦੇ ਹਾਂ ਉਹ ਵੀ ਅਸੀਂ ਪਿਓਰ ਮਸਟਰਡ ਆਇਲ ਯੂਜ਼ ਕਰਦੇ ਹਾਂ।
ਹਾਂਜੀ।
ਤਾਂ ਅਚਾਰ ਜਦੋਂ ਤੇਲ ਵਿੱਚ ਡੁੱਬਿਆ ਰਹੇਗਾ ਤਾਂ ਖਰਾਬ ਹੋਣ ਦਾ ਚਾਂਸ ਹੀ ਨਹੀਂ ਹੈ।
ਤੇ ਇੱਕ ਜੀ ਆਪਣੇ ਕੋਲੇ ਅਚਾਰ ਮਤਲਬ ਕਿ ਹੁਣ ਇਸ ਟਾਈਮ ਕਿਹੜਾ ਪਿਆ ਜੀ, ਕਿਹੜੇ ਕਿਹੜੇ ਅਚਾਰ ਹੈ ਜੀ?
ਇਸ ਟਾਈਮ ਵੀਰੇ ਸਾਡੇ ਕੋਲ ਮਿਕਸ ਅਚਾਰ ਹੈ, ਗ੍ਰੀਨ ਚਿੱਲੀ ਹੈ, ਮੈਂਗੋ ਦਾ ਵੀ ਅਸੀਂ ਹੁਣੀ ਰੈਡੀ ਕੀਤਾ ਫਰੈਸ਼, ਔਰ ਲਸਣ ਦਾ ਅਚਾਰ ਆਪਣੇ ਕੋਲ, ਹੈ ਨਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਅਤੇ ਆਪਣੇ ਕੋਲ ਚਟਣੀਆਂ ਨੇ, ਜਿਵੇਂ ਆਮਲਾ ਦੀ ਚਟਣੀ ਹੈ, ਮੈਂਗੋ ਦੀ ਚਟਣੀ ਕੱਲ੍ਹ ਹੀ ਰੈਡੀ ਹੋਈ ਹੈ।
ਹਾਂਜੀ। ਇਹ ਮਤਲਬ ਕਿ ਆਮਲਾ ਦੀ?
ਇਹ ਹਾਂਜੀ, ਨਹੀਂ ਇਹ ਆ ਮੈਂਗੋ ਹੈ ਵੀਰੇ, ਇਹ ਕੱਲ੍ਹ ਹੀ ਤਿਆਰ ਕੀਤੀ ਹੈ।
ਅੱਛਾ ਜੀ, ਮੈਂਗੋ ਜੀ। ਅੱਛਾ ਜੀ।
ਹਾਂਜੀ, ਨਿੰਬੂ ਦਾ ਅਚਾਰ ਹੈ।
ਅੱਛਾ।
ਹਾਂਜੀ, ਤਿੱਖੀ ਮਿਰਚ ਦਾ ਅਚਾਰ ਵੀ ਹੈਗਾ।
ਹਾਂਜੀ।
ਹਾਂਜੀ,
ਜਿਵੇਂ ਸਿਹਤ ਵਾਸਤੇ ਆਪਣੇ ਲਸਣ ਦਾ ਅਚਾਰ ਤਾਂ ਬਹੁਤ ਵਧੀਆ ਮੰਨਿਆ ਗਿਆ ਜੀ।
ਬਹੁਤ ਵਧੀਆ ਹੋਏ, ਕਸਟਮਰ ਲੈ ਕੇ ਗਏ ਸੀ, ਉਹ ਕਹਿੰਦੇ ਸਾਡਾ ਜੋੜਾਂ ਦਾ ਦਰਦ ਠੀਕ ਹੋ ਗਿਆ ਲਸਣ ਦੇ ਅਚਾਰ ਨਾਲ।
ਅੱਛਾ ਜੀ, ਲਸਣ ਦੇ ਅਚਾਰ ਨਾਲ ਜੀ।
ਹਾਂਜੀ, ਅਤੇ ਉਹ ਵੀ ਸਹੀ ਹੈ।
ਬਿਲਕੁਲ।
ਅਦਰਕ ਦਾ ਅਚਾਰ ਵੀ ਹੋਏਗਾ।
ਹਾਂਜੀ।
ਹਾਂਜੀ, ਬਾਕੀ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਚੀਜ਼ਾਂ ਲਿਆਵਾਂਗੇ, ਜਿਵੇਂ ਅਸੀਂ ਟਮਾਟਰ ਦੀ ਚਟਣੀ ਵੀ ਰੈਡੀ ਕਰਾਂਗੇ।
ਹਾਂਜੀ।
ਤੁਸੀਂ ਮਾਰਕੀਟ 'ਚ ਨਹੀਂ ਸੁਣੀ ਹੋਣੀ।
ਬਿਲਕੁਲ ਨਹੀਂ ਸੁਣੀ ਜੀ।
ਹਾਂਜੀ, ਟਮਾਟਰ ਦੀ ਚਟਣੀ ਵੀ ਅਸੀਂ ਰੈਡੀ ਕਰ ਰਹੇ ਹਾਂ।
ਵੈਸੇ ਪਿੰਡਾਂ ਵਿੱਚ ਤਾਂ ਇਹ ਬਣ ਜਾਂਦੀ ਆ ਕੁੰਡੇ ਘੋਟਣੇ 'ਚ, ਤੇ ਸ਼ਹਿਰ ਲਈ?
ਨਹੀਂ ਨਹੀਂ, ਉਹ ਨਹੀਂ, ਉਵੇਂ ਨਹੀਂ ਵੀ ਇਹਨੂੰ ਲੰਬਾ ਵੀ ਚਲਾਉਣਾ ਨਾ ਆਪਾਂ।
ਅੱਛਾ। ਅੱਛਾ, ਵੀ ਲੰਮੇ ਟਾਈਮ ਲਈ।
ਜਿਹੜੀ ਆਪਾਂ ਘਰਾਂ 'ਚ ਬਣਾਉਂਦੇ ਹਾਂ ਉਹ ਤਾਂ 1 ਜਾਂ 2 ਦਿਨ ਰਹਿੰਦੀ, ਉਹ ਵੀ ਫਰਿੱਜ ਦੇ ਵਿੱਚ।
ਹਾਂਜੀ। ਹਾਂਜੀ।
ਇਹਨੂੰ ਲੰਮਾ ਕਿਵੇਂ ਚਲਾਉਣਾ ਬਿਨਾਂ ਇਹਦੇ 'ਚ ਕੁਛ ਪਾਏ, ਉਹ
ਅੱਛਾ। ਹਾਂਜੀ। ਫਿਰ ਲੰਮੇ ਚਲਾਉਣ ਵਾਸਤੇ ਤੁਹਾਨੂੰ ਕੋਈ ਕੈਮੀਕਲ ਯੂਜ਼ ਕਰਨਾ ਪਊ?
ਨਹੀਂ ਕਰਾਂਗੇ।
ਅੱਛਾ, ਬਿਨਾਂ ਕੈਮੀਕਲ ਤੋਂ।
ਹਾਂਜੀ, ਹਾਂਜੀ।
ਬਹੁਤ ਵਧੀਆ ਜੀ। ਤੇ ਇੱਕ ਹੋਰ ਆਪਣਾ ਜੀ, ਜੇਕਰ ਕੋਈ ਦੂਰ ਦੁਰਾਡੇ ਬੈਠਾ ਹੈ ਨਾ ਜੀ, ਕੋਈ ਡਿਲੀਵਰੀ ਆਪਦੇ ਹੋਮ ਡਿਲੀਵਰੀ ਚਾਹੇ, ਘਰ ਬੈਠਾ ਮੰਗਵਾਉਣਾ ਚਾਹਵੇ ਅਚਾਰ ਜੀ?
ਡਿਲੀਵਰੀ ਅਸੀਂ ਪੂਰੇ ਇੰਡੀਆ 'ਚ ਕਰਾਂਗੇ, ਜਿੱਥੇ ਵੀ ਕੋਈ ਹੈਗਾ।
ਅੱਛਾ, ਠੀਕ ਹੈ ਜੀ। ਹੋਮ ਡਿਲੀਵਰੀ।
ਹਾਂਜੀ, ਉਹਦੇ ਡਿਲੀਵਰੀ ਚਾਰਜਸ ਹੋਣਗੇ ਥੋੜ੍ਹੇ ਜਿਹੇ।
ਅੱਛਾ ਜੀ। ਹਾਂਜੀ ਦੋਸਤੋ, ਆਪਾਂ ਆਪਣੇ ਸਕਰੀਨ ਤੇ ਮੈਡਮ ਦਾ ਨੰਬਰ ਲਾਵਾਂਗੇ, ਕੰਟੈਕਟ ਨੰਬਰ। ਜੇਕਰ ਕਿਸੇ ਵੀ ਭੈਣ ਭਰਾ ਨੂੰ ਅਚਾਰ ਦੀ ਜ਼ਰੂਰਤ ਹੋਵੇ ਨਾ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਤੇ ਜੇਕਰ ਤੁਸੀਂ ਆਪ ਦੂਰ ਕਿਤੇ ਬੈਠੇ ਹੋ ਤੇ ਆਪਦਾ ਕੰਟੈਕਟ ਕਰਕੇ ਹੋਮ ਡਿਲੀਵਰੀ ਵੀ ਲੈ ਸਕਦੇ ਹੋ ਤੁਸੀਂ। ਬਿਲਕੁਲ।
ਹਾਂਜੀ, ਮੈਂ ਤਾਂ ਇਹੀ ਕਹੂੰਗੀ ਆਡੀਅੰਸ ਨੂੰ ਸਾਰਿਆਂ ਨੂੰ ਕਿ ਜੇ ਤੁਸੀਂ ਸਾਡੇ ਤੋਂ ਵੀ ਨਹੀਂ ਲੈਣਾ ਤਾਂ ਤੁਸੀਂ ਮਾਰਕੀਟ 'ਚੋਂ ਨਾ ਲਓ, ਤੁਸੀਂ ਖੁਦ ਟਰਾਈ ਕਰੋ, ਘਰੇ ਬਣਾਓ, ਉਹ ਖਾਓ, ਕਿਉਂਕਿ ਮਾਰਕੀਟ ਵਿੱਚ ਮਿਲਣ ਵਾਲਾ ਤਾਂ ਜ਼ਹਿਰ ਹੀ ਹੈ।
ਹਾਂਜੀ ਹਾਂਜੀ ਹਾਂਜੀ। ਜ਼ਹਿਰ ਹੀ ਹੈ, ਬਿਲਕੁਲ ਰਾਈਟ।
ਉਹ ਬੱਚੇ ਵੀ ਖਾਂਦੇ ਆ, ਆਪਾਂ ਖੁਦ ਖਾਂਦੇ ਹਾਂ ਤਾਂ ਉਹ ਖਰਾਬ ਹੀ ਹੈ, ਤਾਂ ਹੀ ਡਾਕਟਰ ਵੀ ਰੋਕਦੇ ਨੇ।
ਹਾਂਜੀ ਹਾਂਜੀ
ਇਹ ਚੀਜ਼ ਹੈ ਜਿਹੜੀ ਇਹ ਤੁਹਾਨੂੰ ਖਰਾਬ ਨਹੀਂ ਕਰੂਗੀ।
ਹਾਂਜੀ ਹਾਂਜੀ। ਅੱਛਾ, ਇੱਥੇ ਤੁਸੀਂ ਤਿਆਰ ਕਰਦੇ ਹੋ ਜੀ ਆਪਣਾ?
ਹਾਂਜੀ ਸਰ।
ਹਾਂਜੀ ਦੋਸਤੋ, ਦੇਖ ਲਓ ਤੁਸੀਂ, ਕੈਮਰਾ ਨੇੜੇ ਹੋ ਕੇ ਕਰਕੇ ਦਿਖਾ ਦਿਓ, ਬਿਲਕੁਲ ਪੂਰੀ ਸਫਾਈ ਆ, ਮਤਲਬ ਕਿ ਪੂਰਾ ਸਫਾਈ ਨਾਲ ਕੰਮ ਕਰਦੇ ਆ ਜਿਹੜਾ ਅਚਾਰ ਦਾ, ਜਿੰਨਾ ਵੀ ਭੈਣ ਜੀ ਇਹ ਅਚਾਰ ਦਾ ਕੰਮ ਕਰਦੇ ਆ। ਤੁਸੀਂ ਦੇਖ ਸਕਦੇ ਹੋ ਕੋਈ ਮੱਖੀ ਮੱਛਰ ਕੁਝ ਨਹੀਂ ਇੱਥੇ, ਮਤਲਬ ਪੂਰੀ ਸਫਾਈ ਨਾਲ ਅਚਾਰ ਬਣਾਉਂਦੇ ਆ, ਸ਼ੁੱਧ ਅਚਾਰ ਬਣਾਉਂਦੇ ਆ ਨਾ। ਇਹ ਤੁਸੀਂ ਕਾਹਦਾ ਤਿਆਰ ਕਰ ਰਹੇ ਹੋ ਜੀ?
ਸਰ, ਇਹ ਮੈਂਗੋ ਦਾ ਅਚਾਰ ਹੈ।
ਅੱਛਾ, ਇਹ ਮੈਂਗੋ ਦਾ ਜੀ।
ਹਾਂਜੀ, ਕਿੰਨੇ ਆ ਤੁਹਾਨੂੰ ਉਰੇ ਤੋਂ ਹੀ ਦਿਸ ਰਹੇ ਹੋਣੇ ਆ।
ਹਾਂਜੀ ਬਿਲਕੁਲ। ਹਾਂਜੀ
ਤੇ ਇਹ ਸਾਰੇ ਸਾਬੁਤ ਮਸਾਲੇ ਪਲੱਸ ਅਸੀਂ ਜਿਹੜੇ ਗ੍ਰਾਈਂਡ ਕਰਕੇ ਪਾਏ ਨੇ ਉਹ ਨੇ।
ਹਾਂਜੀ
ਹਜੇ ਇਹਦੇ ਵਿੱਚ ਤੇਲ ਅਸੀਂ ਥੋੜ੍ਹਾ ਐਡ ਕਰਨਾ ਹੈ, ਪਰ ਤੁਸੀਂ ਹੁਣ ਇਹ ਰੰਗਤ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਤੁਹਾਨੂੰ ਘਰ ਦਾ ਹੀ ਲੱਗ ਰਿਹਾ
ਹਾਂਜੀ, ਬਿਲਕੁਲ ਲੱਗ ਰਿਹਾ ਜੀ। ਇਹਦੇ ਵਿੱਚ ਮਤਲਬ ਕਿ ਆਪਾਂ ਹਾਂਜੀ ਕਰਿਆ ਹੁੰਦਾ ਜੀ, ਬਿਲਕੁਲ।
ਹੈ ਨਾ। ਦੇਖ ਕੇ ਹੀ ਦਿਲ ਕਰਿਆ ਹੁੰਦਾ ਖਾਣ ਨੂੰ। ਹਾਂਜੀ।
ਬਾਕੀ ਜਿਹੜੀ ਥੋੜੀ ਸਾਫ਼ ਸਫਾਈ ਆ, ਅਚਾਰ ਬਣਾਉਣ ਦਾ ਤਰੀਕਾ ਜੀ, ਇਹ ਵੀ ਬਹੁਤ ਵਧੀਆ ਜੀ।
ਹਾਂ, ਹਾਂਜੀ।
ਕੋਈ ਮਤਲਬ ਕਿ ਮੱਛਰ ਕੋਈ ਨਹੀਂ ਇੱਥੇ ਨਾ, ਬਿਲਕੁਲ ਸਫਾਈ ਆ।
ਨਹੀਂ,
ਤੇ ਹਾਂਜੀ ਹਾਂਜੀ
ਡੇਲੀ ਵੀਰੇ ਅਸੀਂ ਉਰੇ ਸਪਰੇਅ ਕਰਦੇ ਹਾਂ, ਸਾਨੂੰ ਖੁਦ ਨੂੰ ਬਹੁਤ ਫੀਲ ਹੁੰਦਾ ਆ, ਹਨਾ, ਵੀ ਕਿਸੇ ਤਰ੍ਹਾਂ, ਕਿਉਂਕਿ ਇਹ ਚੀਜ਼ ਅਸੀਂ ਖੁਦ ਵੀ ਖਾਣੀ ਹੈ, ਇਕੱਲੀ ਲੋਕਾਂ ਨੂੰ ਨਹੀਂ ਖਵਾਉਣੀ, ਅਸੀਂ ਖੁਦ ਵੀ ਇਹੀ ਖਾਂਦੇ ਹਾਂ, ਤਾਂ ਕਰਕੇ।
ਹਾਂਜੀ ਬਿਲਕੁਲ। ਹਾਂਜੀ ਬਿਲਕੁਲ।
ਬਾਕੀ ਆਪਣਾ ਉਹ ਹੈ ਹੀ ਨਹੀਂ ਹੈ ਕਿ ਗੰਦਗੀ ਕਰੀ ਜਾਣੀ ਹੈ।
ਹਾਂਜੀ ਬਿਲਕੁਲ। ਅੱਛਾ, ਇਹ ਅਚਾਰ ਜੀ ਆਪਣਾ?
ਇਹ ਵੀਰੇ ਆਪਣਾ ਹਰੀ ਮਿਰਚ ਦਾ ਅਚਾਰ ਹੈ।
ਅੱਛਾ।
ਇਹ ਹੁਣ ਦੇਖੋ ਤੇਲ ਦੇ ਵਿੱਚ ਡੁੱਬਿਆ ਹੋਇਆ ਹੈ ਨਾ, ਤਾਂ ਇਹ ਬਿਲਕੁਲ ਖਰਾਬ ਨਹੀਂ ਹੋਏਗਾ।
ਹਾਂਜੀ। ਓਕੇ।
ਹਾਂਜੀ।
ਵੀ ਇਹਦੀ ਲਾਈਫ ਵੀ ਜੇ ਆਪਾਂ ਦੇਖ ਰੇਖ ਘਰੇ ਵਧੀਆ ਕਰਾਂਗੇ ਅਚਾਰ ਦੀ ਤਾਂ ਲੰਮੀ 3-4 ਸਾਲ ਲਈ ਕਰ ਸਕਦਾ ਹੈ।
ਹਾਂਜੀ ਹਾਂਜੀ, ਨਹੀਂ, ਤਿੰਨ ਚਾਰ ਮਿਰਚ ਦਾ ਅਚਾਰ ਥੋੜਾ ਘੱਟ ਕੱਢਦਾ, 3-4 ਸਾਲ ਨਹੀਂ ਆਪਾਂ ਕਹਿ ਸਕਦੇ, ਪਰ ਸਾਲ ਤਾਂ ਕਿਤੇ ਵੀ ਨਹੀਂ ਗਿਆ।
ਅੱਛਾ ਜੀ। ਚਲੋ ਜੀ, ANAKH channel ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ ਵੀਰੇ, thank you ਵੀਰੇ।